ਇੰਡੀਆ ਦਾ, ਇਹ ਇੰਡੀਆ ਲੈਵਲ ਦਾ ਸਭ ਤੋਂ ਵੱਡਾ ਮੇਲਾ ਜੀ ਇਹ ਬੀਟਲ ਦਾ।
ਹਾਂ ਓਕੇ ਜੀ।
ਬੀਟਲ ਦੇ ਵਿੱਚ ਹੀ ਹੋ।
ਜੀ ਵੀਰੋ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆਂਗੇ ਪੰਜਾਬ ਦੀ ਮਸ਼ਹੂਰ ਬੱਕਰੀ ਮੰਡੀ ਮੁੱਲਾਪੁਰ ਦੇ ਵਿੱਚ, ਜੋ ਕਿ ਸ਼ਨੀਵਾਰ ਨੂੰ ਲੱਗਦੀ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਸਾਲ ਬੱਕਰੀਆਂ ਦਾ ਮਸ਼ਹੂਰ ਮੇਲਾ ਕਰਵਾਇਆ ਗਿਆ ਸੀਗਾ। ਬਹੁਤ ਵਾਜਬ ਚੰਗੇ ਇਨਾਮ ਆ ਜਿਹੜੇ ਫਰਿੱਜ ਕੂਲਰ ਤੋਂ ਲੈ ਕੇ ਵਧੀਆ ਇਨਾਮ ਆ ਜਿਹੜੇ ਉਹ ਦਿੱਤੇ ਗਏ ਸੀਗੇ, ਯਾਨੀ ਕਿ ਆਲ ਕੈਟਾਗਰੀਆਂ ਬੀਟਲ ਬੱਕਰੀ ਦੇ ਮੁਕਾਬਲੇ ਕਰਵਾਏ ਗਏ ਸੀ। ਹੁਣ ਬੱਕਰਿਆਂ ਦਾ ਜਿਹੜਾ ਦੁਬਾਰੇ ਮੇਲਾ ਉਹ ਆ ਰਿਹਾ, ਕਦੋਂ ਮੇਲਾ ਆ ਰਿਹਾ ਉਹਦੀ ਬਾਬਤ ਆਪਾਂ ਗੱਲਬਾਤ ਕਰ ਦਿਆਂਗੇ ਵੀਰਾਂ ਦੇ ਨਾਲ। ਆਪਣੇ ਕੋਲ ਇਸ ਸਮੇਂ ਖੜੇ ਨੇਗੇ ਮੁੱਲਾਪੁਰ ਬੱਕਰੀ ਮੰਡੀ ਦੇ ਪ੍ਰਬੰਧਕ ਭਰਾ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਮੇਲਾ ਕਦੋਂ ਆ, ਕਿਹੜੇ ਮੁਕਾਬਲੇ ਆ ਉਹ ਹੋਣ ਜਾ ਰਿਹਾ। ਬਾਈ ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਸ਼ਾਅੱਲਾ, ਜਿਵੇਂ ਦੱਸਿਆ ਬਾਈ, ਖੁਸ਼ਖਬਰੀ ਖੁਸ਼ਖਬਰੀ ਵਾਲੀ ਚੀਜ਼ ਹੈ, ਕਹਿੰਦੇ ਨਹੀਂ ਉਹਦੇ ਖੁਸ਼ਖਬਰੀ ਖੁਸ਼ਖਬਰੀ ਖੁਸ਼ਖਬਰੀ, ਹਾਂ ਹਾਂ, ਇੰਡੀਆ ਦਾ, ਇਹ ਇੰਡੀਆ ਲੈਵਲ ਦਾ ਸਭ ਤੋਂ ਵੱਡਾ ਮੇਲਾ ਜੀ ਇਹ ਬੀਟਲ ਦਾ।
ਚਲੋ ਖੁਸ਼ਖਬਰੀ ਵੀ ਇਹ ਤਿਆਰ ਹੋ ਜਾਓ, ਆਪਣੇ ਆਪ ਨੂੰ ਜਾਨਵਰਾਂ ਨੂੰ ਤਿਆਰ ਕਰ ਲਓ। ਹਾਂ ਓਕੇ ਜੀ।
ਬੀਟਲ ਦੇ ਵਿੱਚ ਹੀ ਹੋ ਜਿੰਨੇ ਵੀ ਮੁਕਾਬਲੇ ਆ ਸਾਰੇ ਬੀਟਲ ਦੇ ਆ।
ਹਾਂ।
ਇੰਡੀਆ ਲੈਵਲ ਦਾ ਤਰਸੇਮ ਬਾਈ ਇਹ ਸਭ ਤੋਂ ਵੱਡਾ ਮੇਲਾ ਵਾ।
ਹੂੰ
ਪਿਛਲੀ ਵਾਰ ਵੀ ਇਦੋਂ ਵੱਡਾ ਮੇਲਾ ਇੰਡੀਆ ਦੇ ਵਿੱਚ ਕਿਤੇ ਨਹੀਂ ਹੁੰਦਾ, ਜਿਹਦੇ ਵਿੱਚ ਪੂਰੇ ਯਾਨੀ ਕਿ ਪੂਰੀਆਂ ਸਟੇਟਾਂ ਦੇ ਵਿੱਚ ਭਾਗ ਲੈਂਦੇ ਇਹਦੇ ਵਿੱਚ ਆ ਕੇ।
ਹੂੰ ਨਮਾਇਸ਼ ਮੁਕਾਬਲਾ ਹੋ ਰਿਹਾ।
ਹਾਂਜੀ ਹਾਂਜੀ, ਇਹ ਨਾ ਇੰਡੀਆ ਲੈਵਲ ਦਾ ਮੁਕਾਬਲਾ ਜੀ।
ਹੂੰ
ਇਹਦੇ ਵਿੱਚ ਜਿਵੇਂ ਹੁਣ ਨਾਲ ਦੀ ਨਾਲ ਮੈਂ ਇਹ ਬੋਲਦਾ ਤਰਸੇਮ ਬਾਈ, ਜਿਹੜੀ ਸਾਡੀ ਮੇਲਾ ਕਮੇਟੀ ਬਣੀ ਆ ਉਹਦੇ ਵਿੱਚ ਡਾਕਟਰ ਧਲੇਰ ਆ, ਸ਼ੇਰੀ ਕੁੱਸੇ ਵਾਲਾ, ਸੱਤਾ ਜੰਗਪੁਰ ਵਾਲਾ ਬਾਬਾ, ਜਗਦੇਵ ਸਰਪੰਚ, ਮਨਜਿੰਦਰ ਬਰਮੀ ਗੁਰਦਿੱਤ ਗੋਟ ਫਾਰਮ ਵਾਲੇ, ਰਾਏ ਸਾਹਿਬ, ਸਿੰਗਾਰ ਖਾਨ, ਬੱਬੂ ਮੱਝੂਕੇ, ਮੱਖਣ ਤੇ ਟਿੰਮੀ ਬਿਰਸਾ ਗੋਟ ਫਾਰਮ ਵਾਲੇ।
ਹੂੰ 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 ਓਕੇ ਜੀ।
ਤੇ ਯਾਨੀ ਕਿ ਸਾਡੇ ਮੇਲਾ ਕਮੇਟੀ ਦੇ ਪ੍ਰਧਾਨ ਇਹਨਾਂ ਸਾਰਿਆਂ ਦੀ ਸਹਿਮਤੀ ਨਾਲ, ਯਾਨੀ ਕਿ ਸੰਯੋਗ ਦੇ ਨਾਲ ਇਹ ਆਪਣਾ ਮੇਲਾ ਹੋਣਾ ਵਾ।
ਹੂੰ ਓਕੇ।
ਔਰ ਤਰਸੇਮ ਬਾਈ ਇਹਦੇ ਵਿੱਚ ਜਿਹੜੀਆਂ ਕੈਟਾਗਰੀਆਂ ਦੇਖੋ, ਵੀਡੀਓ ਦਾ ਇੱਕ ਵੀਡੀਓ ਨਾਲ ਨਹੀਂ ਤਰਸੇਮ ਬਾਈ, ਬਾਰ-ਬਾਰ ਇਹਦੀ ਅਪਡੇਟ ਵੀ ਦਿੱਤੀ ਜਾਊਗੀ।
ਹੂੰ
ਇਹਦੀ ਯਾਨੀ ਕਿ ਇੱਕ ਜਨਵਰੀ ਮਹੀਨੇ ਦੀ ਇੱਕ ਨਿਸ਼ਾਨਾ ਦਿੱਤਾ ਕਿ ਜਨਵਰੀ ਮਹੀਨੇ ਤੱਕ ਆਪਦੇ ਜਾਨਵਰਾਂ ਨੂੰ ਫੁੱਲ ਤਿਆਰ ਕਰ ਲਓ।
ਹੂੰ ਹੂੰ
ਇਹ ਇੰਡੀਆ ਲੈਵਲ ਦਾ ਸਭ ਤੋਂ ਬੀਟਲ ਦਾ ਵੱਡਾ ਨੁਮਾਇਸ਼ ਮੇਲਾ ਹੈ ਜੀ ਇਹ।
ਹੂੰ
ਇਹਦੇ ਵਿੱਚ ਜ਼ੀਰੋ ਤੋਂ ਲੈ ਕੇ ਪੰਦਰਾਂ ਕਿਲੋ ਤੱਕ ਬੱਚੇ ਛੋਟੇ, ਪੰਦਰਾਂ ਤੋਂ ਲੈ ਕੇ ਤੀਹ ਕਿਲੋ ਤੱਕ, ਤੀਹ ਕਿਲੋ ਤੋਂ ਓਪਨ, ਤਿੰਨ ਕੈਟਾਗਰੀਆਂ ਖੀਰਿਆਂ ਦੀਆਂ ਹੋਣਗੀਆਂ,
ਹੂੰ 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 ਖੀਰੇ ਖੀਰਿਆਂ ਦੀਆਂ ਤਿੰਨ ਕੈਟਾਗਰੀਆਂ ਨੇ।
ਤਿੰਨ ਕੈਟਾਗਰੀਆਂ ਬਾਈ ਹੋਣਗੀਆਂ।
ਓਕੇ।
ਤੇ ਦੋ ਦੰਦ ਦੀ ਹੋ ਗਈ ਪੱਠਾਂ ਬੱਕਰੇ, ਚਾਰ ਦੰਦ ਔਰ ਛੇ ਦੰਦ ਐਤਕੀ ਅਸੀਂ ਕਰਾਉਣਾ ਸਾਂਝਾ ਮੁਕਾਬਲਾ।
ਹੂੰ ਓਕੇ।
ਦੇਖੋ ਕਈ ਵਾਰ ਨਾ ਜਾਨਵਰ ਘੱਟ ਜਾਂਦੇ ਆ, ਕਿਉਂਕਿ ਸਾਡੇ ਜਿਹੜੇ ਨਾਮ ਆ ਉਹ ਦਿਲ ਖਿੱਚਵੇਂ ਆ, ਵੱਡੇ ਹੀ ਨਾਮ ਆ।
ਹੂੰ ਓਕੇ ਓਕੇ। ਹਾਂ।
ਤਰਸੇਮ ਬਾਈ ਕਈ ਵਾਰ ਵੀਹ ਤੋਂ ਅਗਰ ਜਾਨਵਰ ਥੱਲੇ ਰਹਿੰਦੇ ਆ, ਉਹਨਾਂ ਨੂੰ ਕੈਸ਼ ਪੇਮੈਂਟ ਕਰਾਂਗੇ ਅਸੀਂ, ਸਹੀ ਹੈ ਕਿ ਨਹੀਂ?
ਹੂੰ ਓਕੇ ਓਕੇ।
ਇਹ ਇਹ ਨਹੀਂ ਕਿ ਆਪਦੇ ਕੋਲੋਂ ਵੀ ਅਸੀਂ ਪੈਸੇ ਲਾ ਕੇ ਦਿੰਨੇ ਆ। ਇਹ 'ਚ ਕੋਈ ਮੇਲੇ 'ਚ ਅਸੀਂ ਪਹਿਲਾਂ ਵੀ ਇੰਨਾ ਮੇਲਾ ਘੱਟੋ ਘੱਟ ਪੰਜ ਛੇ ਲੱਖ ਦੇ ਇਹਦੇ ਵਿੱਚ ਇਨਾਮ ਹੁੰਦੇ ਆ।
ਹੂੰ ਹੂੰ
ਪਹਿਲਾਂ ਵੀ ਅਸੀਂ ਸਾਡਾ ਜਿਹੜਾ ਬਜਟ ਸੀ ਛੇ ਲੱਖ ਰੁਪਏ ਦਾ ਸੀਗਾ, ਔਰ ਚਲੋ ਰੱਬ ਦੀ ਕਿਰਪਾ ਨਾਲ ਪੂਰਾ ਵਧੀਆ ਸਾਡਾ ਜਿਹੜਾ ਮੇਲਾ ਨਬੇਰੇ ਚੜਿਆ ਜੀ।
ਹੂੰ।
ਚਾਰ ਦੰਦ ਛੇ ਦੰਦ ਦਾ ਸਾਂਝਾ ਮੁਕਾਬਲਾ ਕਰਾਉਣਾ ਸੀ, ਅੱਠ ਦੰਦ ਬੱਕਰੇ, ਅੱਠ ਦੰਦ ਬੱਕਰੀਆਂ।
ਓਕੇ। ਹੂੰ।
ਔਰ ਤਰਸੇਮ ਬਾਈ, ਇਹਦੇ ਵਿੱਚ ਅਸੀਂ ਇੱਕ ਹੋਰ ਵੀ ਆਫਰ ਦਿੱਤੀ ਆ, ਜਿਹੜੇ ਬਾਹਰੋਂ ਜਾਨਵਰ ਆਉਣਗੇ ਆਊਟ ਆਫ ਸਟੇਟ ਤੋਂ, ਉਹ ਤੋਂ ਕੋਈ ਐਂਟਰੀ ਨਹੀਂ ਲਈ ਜਾਊਗੀ, Entry free.
ਹੂੰ। ਹਾਂ। ਓਕੇ।
ਅਗਰ ਉਹ ਜਾਨਵਰ ਆਪਦੇ ਲੈ ਕੇ ਆਊਗਾ, ਉਸ ਮਾਲਕ ਦਾ ਔਰ ਉਹ ਜਾਨਵਰ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਇੱਥੇ।
ਐਂਟਰੀ ਫ੍ਰੀ ਹੈ। ਹੂੰ। ਓਕੇ, ਜਿਹੜਾ ਬਾਹਰਲੀ ਸਟੇਟ, ਅਦਰ ਸਟੇਟ ਸੇ ਆ ਰਹਾ ਹੈ, ਉਨਕੇ ਲਈ ਹੈ ਇਹ।
ਹਾਂ, ਦਿਲ ਖਿੱਚਵੇਂ ਇਨਾਮ ਦੇਣੇ ਆ ਤਰਸੇਮ ਬਾਈ, ਧੂਮ ਧਾਮ ਨਾਲ ਮੇਲਾ ਜਿਹੜਾ ਜ਼ਬਰਦਸਤ ਮੇਲਾ ਜਿਵੇਂ ਪਹਿਲਾਂ ਹੋਇਆ ਸੀ।
ਦਿਲ ਖਿੱਚਵੇਂ ਨਾਮ। ਨੈਸ਼ਨਲ ਪੱਧਰ ਦਾ ਮੇਲਾ, ਇੰਡੀਆ ਲੈਵਲ ਕਾ ਮੇਲਾ ਬਾਈ।
ਹਾਂਜੀ ਹਾਂਜੀ। ਇਹਦੇ ਵਿੱਚ ਤਰਸੇਮ ਬਾਈ ਇੱਕ ਅਸੀਂ ਆਲ ਓਵਰ ਚੈਂਪੀਅਨ, ਜਿਹਨੂੰ ਅਸੀਂ ਬਹੁਤ ਵਧੀਆ ਇਨਾਮ ਦੇਣਾ ਇੱਕ, ਜਿਹਦੇ ਜਾਨਵਰ ਵੱਧ ਜਿੱਤਣਗੇ, ਉਹਨੂੰ ਅਸੀਂ ਬਹੁਤ ਵਧੀਆ ਇਨਾਮ ਦੇਣਾ।
ਹੂੰ। ਹਾਂ।
ਨਾਲ ਦੀ ਨਾਲ ਇਨਾਮ ਵੀ ਅੱਗੇ ਜਾ ਕੇ ਅਨਾਉਂਸ ਕਰਾਂਗੇ। ਜਨਵਰੀ ਮਹੀਨੇ ਦੀਆਂ ਪਹਿਲੀਆਂ ਡੇਟਾਂ ਦੇ ਵਿੱਚ ਇਹ ਮੇਲਾ ਹੋਊਗਾ ਜੀ।
ਓਕੇ।
ਡੇਟ ਵਗੈਰਾ ਸਭ ਅੱਗੇ ਅਸੀਂ ਅਨਾਉਂਸ ਕਰਾਂਗੇ। ਇੱਕ ਮੀਟਿੰਗ ਸਾਡੀ ਹੋਰ ਹੋਣੀ, ਜਿਵੇਂ ਪ੍ਰਧਾਨ ਵਗੈਰਾ ਇੱਕ ਥੋੜਾ ਮੀਂਹ ਦੇ ਕਰਕੇ ਆਏ ਨਹੀਂ, ਅਗਲੀ ਮੰਡੀ ਤੱਕ ਰੱਬ ਸੁੱਖ ਰੱਖੇ ਇੱਥੇ ਆਉਣਗੇ, ਉਹਨਾਂ ਨਾਲ ਫੈਸਲਾ ਕਰਕੇ ਫਿਰ ਇੱਕ ਵੀਡੀਓ ਦੇ ਜਾਨੀ ਮੈਸੇਜ ਦਿੱਤਾ ਜਾਊਗਾ ਜੀ।
ਹੂੰ। ਹੂੰ। ਠੀਕ ਹੈ। ਮੇਲਾ ਵੈਸੇ ਕਦੋਂ ਦੀ ਡੇਟ ਦੇ ਵਿੱਚ ਰੱਖੋਗੇ?
ਹਾਂਜੀ, ਜਨਵਰੀ ਦੇ ਦੇਖੋ ਜੀ, ਇਹਦੇ ਵਿੱਚ ਸਾਡੇ ਗੁਰਦਿੱਤ ਗੋਟ ਫਾਰਮ ਵਾਲੇ ਆ, ਕੁਝ ਬਾਬਾ ਜੀ ਸਾਡੇ ਸੁਰਿੰਦਰਪਾਲ ਜੀ ਪ੍ਰਧਾਨ ਆ ਜਿਹੜੇ, ਅਸਲਮ ਬਾਈ ਜੀ, ਔਰ ਸਾਰੇ ਜਨ ਸਹਿਮਤੀ ਆ ਸਾਰਿਆਂ ਦੀ।
ਹਾਂ। ਹੂੰ।
ਅਸ ਬਾਬਾ ਬਾਹਰ ਗਿਆ ਹੋਇਆ ਵਾ, ਜਦੋਂ ਬਾਬਾ ਜਨਵਰੀ ਦੇ ਮਹੀਨੇ ਦੇ ਵਿੱਚ ਆਊਗਾ, ਪਹਿਲਾਂ ਹੀ ਆ ਜਾਊਗਾ, ਇੱਕ ਮਹੀਨਾ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ, ਯਾਨੀ ਕਿ ਤਾਂ ਕਰਕੇ ਅਸੀਂ ਜਨਵਰੀ ਮਹੀਨੇ ਦੀ ਡੇਟ ਰੱਖਤੀ ਸੀ ਪੱਕੀ।
ਓਕੇ ਜੀ। ਹੂੰ। ਓਕੇ ਜੀ।
ਪਹਿਲੀਆਂ ਤਰੀਕਾਂ ਚਲੋ ਇੱਕ ਮੀਟਿੰਗ ਦੇ ਵਿੱਚ ਸਾਡੇ ਇਹ ਅਨਾਉਂਸ ਹੋਇਆ ਮੇਲੇ ਦੀ, ਅਸੀਂ ਸਰ ਵੀਡੀਓ ਡਾਲਤੀ, ਅਗਲੇ ਮੀਟਿੰਗ ਦੇ ਵਿੱਚ ਅਸੀਂ ਮੇਲੇ ਦੀ ਤਰੀਕ ਵੀ ਦੇਵਾਂਗੇ। ਹੋਰ ਦੱਸੋ।
ਓਕੇ ਜੀ, ਯਾਨੀ ਕਿ ਇਸ ਜਗ੍ਹਾ 'ਤੇ ਹੀ ਹੋਏਗਾ ਮੇਲਾ?
ਹਾਂਜੀ, ਔਰ ਤੀਸਰੀ, ਹਾਂਜੀ ਇਸ ਜਗ੍ਹਾ ਤੇ ਹੋਊਗਾ। ਤੀਸਰੀ ਜਿਹੜੀ ਅਸੀਂ ਵੀਡੀਓ ਦੇ ਵਿੱਚ ਤਰਸੇਮ ਬਾਈ ਇਨਾਮਾਂ ਦੀ ਜਿਹੜਾ ਵੇਰਵਾ ਵੀ ਦੇ ਦਾਂਗੇ ਵੀ ਕੀ ਕੀ ਇਨਾਮ ਦਿੱਤੇ ਜਾਣਗੇ।
ਹਾਂ। ਓਕੇ। ਯਾਨੀ ਕਿ ਸਮਾਂ ਬਹੁਤ ਪਿਆ, ਹਰ ਹਫਤੇ ਜਾਂ ਦਸ ਦਿਨਾਂ ਬਾਅਦ ਆਪਾਂ ਤੁਹਾਨੂੰ ਲਾਈਵ ਅਪਡੇਟ ਹੈ ਜਿਹੜੀ ਉਹ ਦਿੰਦੇ ਰਹਾਂਗੇ ਵੀ ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਜਿਹੜੇ ਉਹ ਕੀਤੇ ਜਾਣਗੇ ਜਾਂ ਕੀ ਹੋਣ ਜਾ ਰਿਹਾ ਹੈਗਾ ਨਾ।
ਹਾਂਜੀ, ਇਹਦੇ ਵਿੱਚ ਇੱਕ ਹੋਰ ਚੀਜ਼ ਤੁਹਾਨੂੰ ਦੱਸਦਾ ਜੀ, ਜਿਹੜੇ ਫੈਸਲੇ ਹੋਣਗੇ, ਦੇਖੋ ਜੱਜ ਸਾਹਿਬਾਨ ਪਹਿਲਾਂ ਵੀ ਮਾਸ਼ਾਅੱਲਾ ਵਧੀਆ ਫੈਸਲੇ ਕੋਈ ਹੈ, ਬਹੁਤ ਵਧੀਆ ਲੜਾਈ ਵੜਾਈ ਤੋਂ ਮੇਲਾ ਨਿਬੜਿਆ ਜੀ।
ਹੂੰ।
ਇੱਕ ਇਹਦੇ ਵਿੱਚ ਉਹ ਬਹੁਤ ਇਮਾਨਦਾਰੀ ਨਾਲ ਫੈਸਲੇ ਕੀਤੇ ਜਾਣਗੇ।
ਓਕੇ।
ਬੰਦੇ ਕਹਿਣਗੇ ਜੀ ਸਾਡਾ ਜਾਨਵਰ ਕੱਢਤਾ ਸਾਡਾ ਨਹੀਂ, ਨਾਲ ਨਾਲ ਕੀ ਹੋਊਗਾ, ਜਿਹੜੀ ਸਾਡੇ ਦਸ ਕਮੇਟੀ ਦੇ ਮੈਂਬਰ ਉਹ ਵੀ ਵਿੱਚ ਹੋਣਗੇ ਨਾਲ ਜੱਜਾਂ ਦੇ, ਉਹਨਾਂ ਨੂੰ ਵਿੱਚ ਯਾਨੀ ਕਿ ਰੱਖਿਆ ਜਾਊਗਾ।
ਹੂੰ। ਓਕੇ ਜੀ। ਹੂੰ। ਯਾਨੀ ਕਿ ਨਿਰਪੱਖ ਫੈਸਲੇ ਹੋਏ,
ਬਿਲਕੁਲ, ਮੈਂ ਕਹਿੰਦਾ ਜੀ ਕੋਈ ਬੰਦਾ ਕਹਿ ਨਹੀਂ ਸਕਦਾ, ਉਂਗਲੀ ਨਹੀਂ ਉਠਾ ਸਕਦਾ।
ਫੈਸਲੇ ਵੀ ਅਟੱਲ ਹੋਣਗੇ ਫਿਰ।
ਟੱਲ ਜੀ ਟੱਲ, ਪੂਰੇ ਟੱਲ ਜੀ।
ਓਕੇ।
ਪਹਿਲਾਂ ਜਿਵੇਂ ਬਾਈ ਦੱਸਿਓ ਇੱਕ ਕਮੈਂਟਾਂ ਦੇ ਵਿੱਚ ਵੀ ਪਹਿਲਾਂ ਮੇਲਾ ਕਿਵੇਂ ਹੋਇਆ, ਠੀਕ ਹੈ ਨਾ, ਸਭ ਨੇ ਪਹਿਲਾਂ ਤਾਂ ਬਹੁਤ ਵਧੀਆ ਰਿਸਪੌਂਸ ਦਿੱਤਾ ਮੇਲੇ ਨੂੰ।
ਓਕੇ।
ਇਹ ਜਿਹੜਾ ਐਕਤੀ ਮੇਲਾ ਹੋਣਾ, ਐਕਤੀ ਮੇਲਾ ਹੋਣਾ ਉਦੋਂ ਵੀ ਵਧੀਆ ਪੱਧਰ ਤੇ ਹੋਣਾ ਮੇਲਾ, ਔਰ ਉਦੋਂ ਵੀ ਵਧੀਆ ਨਾਮ ਰੱਖਾਂਗੇ ਜੀ।
ਹੂੰ। ਓਕੇ। ਪੂਰੇ ਵਧੀਆ ਇਨਾਮਾਂ ਦੇ ਵਿੱਚ ਵੱਡੇ ਪੱਧਰ ਤੇ ਮੇਲਾ ਫੇਰ ਉਵੇਂ ਤਰ੍ਹਾਂ ਜਿਹੜਾ ਉਹ ਹੋਣ ਜਾ ਰਿਹਾ। ਬਸ ਤੁਸੀਂ ਨੋਟ ਕਰ ਲਓ, ਜ਼ਿਆਦਾ ਜਾਣਕਾਰੀ ਲਈ ਆਪਾਂ ਨੰਬਰ ਦੇਵਾਂਗੇ ਸਕਰੀਨਾਂ ਤੇ, ਉਹਨਾਂ ਤੇ ਸੰਪਰਕ ਤੁਸੀਂ ਕਦੋਂ ਵੀ ਬਣਾ ਸਕਦੇ ਹੋ।
ਹਾਂਜੀ
ਬਾਕੀ ਲਾਈਵ ਅਪਡੇਟ ਆਪਾਂ ਹਰ ਹਫਤੇ ਦਿੰਦੇ ਰਹਾਂਗੇ ਨਾ।
ਜੀ ਜੀ।
ਧੰਨਵਾਦ ਜੀ।